ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ? ਤਾਂ ਹੋ ਗਈ ਆਪਣੇ ਇੱਕ ਹੋਰ ਨਵੇਂ ਵਲੌਗ ਦੀ ਸਟਾਰਟਿੰਗ। ਤੇ ਸੁੱਤੇ ਪਏ ਪ੍ਰਧਾਨ ਜੀ ਅਜੇ ਆਪਣੇ, ਤੇ ਬਾਕੀ ਪਿੱਛੇ ਵੇਖ ਲਓ ਬਰਾੜ ਸਾਹਿਬ ਤੇ ਇੱਧਰ ਰਾਜੂ। ਤੇ ਦਿਖਾਉਣੇ ਆ ਤੁਹਾਨੂੰ ਬਾਹਰ ਦਾ ਸਿਸਟਮ। ਰਾਤ ਥੋੜੀ ਜੀ ਘੱਟ ਪਈ ਹੈ ਠੰਡ, ਬਾਕੀ ਹੈਗੀ ਪਹਿਲਾਂ ਨਾਲੋਂ ਥੋੜੀ ਘੱਟ ਸੀ। ਦਿਖਾਉਣੇ ਆ ਬੈਕ ਕੈਮਰਾ ਕਰਕੇ, ਬਣੇ ਰਹੋ ਵਲੌਗ ਤੇ, ਵਲੌਗ ਘੈਂਟ ਜਾਣ ਵਾਲਾ। ਤਾਂ ਹਾਂਜੀ ਮਿੱਤਰੋ, ਸਟਾਰਟਿੰਗ ਵਿੱਚ ਹੀ ਵੇਖ ਲਓ ਆਪਣੀ ਜਨਤਾ ਬੈਠੀ ਇੱਥੇ। ਚਲੀਏ ਆਪਾਂ ਦੁੱਧ ਲੈ ਆਈਏ। ਲਓ ਵੀ ਉਹਨੇ ਹੱਥ ਖੜੇ ਕਰਤੇ, ਕਹਿੰਦਾ ਆਪਾਂ ਨਹੀਂ ਦੁੱਧ ਲੈਣ ਜਾਣਾ। ਤੇ ਇੱਧਰ ਆਪਣੇ ਲਈ ਕੇਸ ਬਈ ਆਪਾਂ ਉਹ ਖੰਡੇ ਲਾਏ ਸੀ, ਦੱਸਿਓ ਕਿਵੇਂ ਲੱਗਦੇ ਆ ਤੁਹਾਨੂੰ। ਦੋ ਲਾਤੇ ਸੀ ਆਪਾਂ। ਤੇ ਇੱਧਰ ਜਨਤਾ ਬਾਈ ਸੁੱਤੀ ਪਈ ਏ, ਦਿਖਾਉਣੇ ਆ ਤੁਹਾਨੂੰ। ਆ ਬਈ ਹਜੇ ਸੁੱਤੇ ਪਏ, ਬਾਬਾ ਜੀ ਇੱਕ ਉੱਠਿਆ ਹਜੇ ਤਾਂ। ਤੇ ਠੰਡ ਕਾਫੀ, ਫਿਰ ਇਹਨਾਂ ਨੇ ਉੱਥੋਂ ਚੱਕ ਕੇ ਕੰਬਾਈਨ ਇੱਥੇ ਲਾਤੀ। ਤੇ ਬਾਈ ਹੁਣ ਹੋ ਗਈ ਤਿੰਨ ਕੰਬਾਈਨਾਂ। ਤੇ ਇੱਕ ਪਿੱਛੋਂ ਲੁੱਕ ਦੇ ਦਈਏ, ਸਿਨੇਮੈਟਿਕ ਜਿਹਨੂੰ ਕਹਿੰਦੇ ਆ। ਚੱਕੋ ਵੀ ਮੁੰਡਿਓ, ਤਿੰਨ ਕੰਬਾਈਨਾਂ ਬਾਈ, ਤਿੰਨ। ਤੇ ਚਲੋ ਠੀਕ ਆ, ਹੁਣ ਚੱਲਿਆ ਦੁੱਧ ਲੈਣ, ਦੁੱਧ ਆਉਣੇ ਲੈ ਕੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਅੱਗੇ ਦੀ ਗੱਲਬਾਤ। ਤੇ ਬਾਕੀ ਚੱਲਾਂਗੇ ਮਥਾੜੂ ਤੇ, ਸ਼ਾਇਦ ਦਿਖਾਵਾਂਗੇ ਉੱਥੋਂ ਦਾ ਵੀ ਸਿਸਟਮ। ਚਲੋ ਹੁਣ ਰੱਖਦੇ ਇੱਕ ਵਾਰੀ ਇੱਥੇ ਹੀ, ਮਿਲਦੇ ਅੱਗੇ। ਤੇ ਹਾਂਜੀ ਮਿੱਤਰੋ, ਆ ਗਏ ਸੀ ਆਪਾਂ ਵੈਲਡਿੰਗ ਤੇ ਆਪਣੀ ਮਥਾੜੂ ਲੈ ਕੇ।
ਫਿਰ ਅੱਜ ਆ ਗਿਆ ਦੂਜਾ ਦੁਬਈ ਵਾਲਾ।
ਤੇ ਦੁਬਈ ਵਾਲਾ ਨਹੀਂ, ਇਹ ਬਾਬੂ ਰਾਓ ਹੋਣਾ ਤੇ ਹੀ, ਬਾਬੂ ਰਾਓ ਕੋਣ ਹੁੰਦੇ ਸੀ, ਹੁਣ ਨਹੀਂ ਹੁੰਦੇ ਸੀ। ਤੇ ਮਿੱਤਰੋ ਇਹ ਕਰਦੀ ਹੈ ਡਾਇਨਾਸੌਰ ਤਰ੍ਹਾਂ ਆਵਾਜ਼, ਤਾਂ ਕਰਕੇ ਇਹਨੂੰ ਕਰਨਾ ਆ ਥੋੜੀ ਚੇਂਜ। ਤੇ ਵੇਖ ਲਓ ਹੁਣ ਆਪਣਾ ਮੰਗਤ ਲੱਗਿਆ ਆ। ਤੇ ਬਾਕੀ ਕੰਡੀਸ਼ਨ ਵੇਖ ਲਓ ਬਾਈ ਕਿੱਦਾਂ ਦੀ ਹੈਗੀ ਆ ਮੰਗਤ ਦੀ। ਡੇਲੀ ਬਾਈ ਸੁਬਾਹ ਸੁਬਾਹ ਨਹਾ ਕੇ ਜਾਂਦਾ ਮੁੰਡਾ ਤੇ ਇਦਾਂ ਦਾ ਬਣ ਜਾਂਦਾ।
ਡੇਲੀ ਲਾ ਕੇ ਜਾਂਦਾ
ਵੇਖ ਲਓ ਬਾਈ, ਬਾਕੀ ਛਿਆਲੀ ਸੌ ਚਾਚੇ ਹੋਰੀ ਮਥਾੜੂ।
ਚਾਚੇ ਰੀ ਚਾਚਾ ਗੱਲਾਂ ਤੇ ਲੱਗਿਆ ਮੈਂ।
ਆ ਆਪਾਂ ਲਾਈਏ ਕਿ ਲਾਣੀ ਏ? ਹਾਏ ਓਏ ਮੰਗਤ, ਇਹ ਆਪਾਂ ਲਾਣੀ ਏ ਕਿ ਲਾਈਏ?
ਇਹ ਲਾਹਣੀ ਹੈ ਭਰਾਵਾ।
ਇਹ ਮਿੱਤਰ ਲਾਉਣੀ ਆਪਾਂ ਉਥੇ।
ਪਟਾ ਆਪਣਾ ਭਲਾ ਥੱਲੇ ਪਿਆ ਵੀ ਇੱਥੇ ਰੱਖਿਆ।
ਤੇ ਆ ਫੀਡਰ ਫੂਡਰ ਲਾ ਕੇ ਰੱਖਤਾ ਸਾਈਡ ਤੇ।
ਇੱਕ ਨਾ ਗੱਲ ਸੁਣ ਸ਼ਰਾ।
ਹਾਂਜੀ ਮਿੱਤਰੋ, ਵੇਖ ਲਓ ਬਾਈ ਰਾਜੂ ਪਾਉਂਦਾ ਤੇਲ। ਪਹਿਲਾਂ ਬਾਈ ਕਰਤੇ ਸ਼ੁਰੂਆਤ ਆਪਾਂ, ਡੋਲ ਤੇ ਬਾਈ ਦਸ ਬਾਰਾਂ ਕੁਆਂਟਲ ਤੇਲ ਥੱਲੇ ਹੀ, ਤੇ
ਦਸ ਬਾਰਾਂ ਕੁਇੰਟਲ ਨਹੀਂ, ਪੰਜ ਲੀਟਰ ਦੀ
ਦਸ ਬਾਰਾਂ ਕੁਆਂਟਲ ਡੋਲਤਾ ਬਾਈ। ਤੇ ਹੁਣ ਵੇਖੋ ਬਾਈ ਰਾਜੂ ਕਿਵੇਂ ਤੇਲ ਪਾਉਂਦਾ।
ਬੰਦ ਹੋ ਗਈ, ਲਾਈਟ ਗਈ ਚਲੀ ਤੇ ਥੱਲੇ ਤਾਂ ਕਰਦਾ ਨਹੀਂ ਪਿਆ, ਉੱਤੋਂ ਹੀ ਚੱਕੀ ਖੜਾ।
ਤੇ ਵੇਖ ਲਓ ਮਿੱਤਰੋ। ਹਾਂਜੀ ਮਿੱਤਰੋ, ਕਰਨੀ ਸੀ ਅੱਜ ਆਪਾਂ ਸਟਾਰਟਿੰਗ ਤੇ ਲੈ ਕੇ ਆ ਗਿਆ ਪੰਪ ਦੇ ਹਮੇਸ਼ੇ ਦੇ ਨਾਲ। ਵੇਖੋ ਬੈਠਾ ਬਾਈ, ਤੇ ਤੇਲ ਪਾਉਣ ਲੱਗੇ ਆਪਾਂ ਵੀਹ ਹਜ਼ਾਰ ਦਾ।
ਪੰਦਰਾਂ ਦਾ ਹੋ ਗਿਆ। ਤੇ ਚਲੋ ਚਲਦੇ ਹੁਣ ਖੇਤ 'ਚ ਤੇ ਦਿਖਾਵਾਂਗੇ ਤੁਹਾਨੂੰ ਉੱਥੇ। ਸਟਾਰਟਿੰਗ ਹੋਈ ਜਾਂਦੀ ਆਪਣੇ ਤਕਰੀਬਨ ਪੰਜ ਛੇ ਦਿਨ ਬਾਅਦ। ਤੇ ਚਲੋ ਠੀਕ ਹੈ, ਰੱਖਦੇ ਇੱਕ ਵਾਰੀ, ਮਿਲਦੇ ਹਾਂ ਉੱਥੇ। ਹਾਂਜੀ ਬਾਬਿਓ, ਆ ਰਹੀ ਫਸਲ ਆਪਾਂ ਵੱਢਣੀ ਆ। ਆ ਗਈ ਬਾਈ ਆਪਣੀ ਰਾਣੀ। ਬਾਬਾ ਭਲੀ ਕਰੇ ਬਾਈ, ਪਹਿਲਾ ਦਿਨ ਤੇ ਪਹਿਲੇ ਹੀ ਬਾਈ ਸ਼ੁਰੂਆਤ ਕਰਨੀ ਆ। ਬਾਬਾ ਮਿਹਰ ਕਰੀ, ਬਾਬਾ ਮਿਹਰ ਕਰੀ, ਜਬਾ ਭਲੀ ਕਰੀ। ਵੇਖ ਲਓ ਬਾਈ ਆਪਣੀ ਰਾਣੀ। ਬਾਕੀ ਰੱਖਣਾ ਬਈ ਇੱਥੋਂ ਟੱਕ, ਕਰਨੀ ਸਟਾਰਟਿੰਗ। ਲਓ ਵੀ ਬਾਬੇ, ਉਹ ਕਰਤੀ ਸਟਾਰਟ। ਬਾਕੀ ਵਾਹਿਗੁਰੂ ਮਿਹਰ ਕਰੀ, ਵਧੀਆ ਚਲਾਈ, ਜਿਵੇਂ ਹਿੰਦ ਚੱਲਦੀ ਰਹੀ ਉਵੇਂ ਇਹਨੂੰ ਚਲਾਈ। ਤਾਂ ਹਾਂਜੀ ਮਿੱਤਰੋ, ਦੋ ਵਿੱਘੇ ਸੀ ਖੇਤ ਵੱਢਦੇ ਰਾਜਪਾਲ ਸਿੰਘ ਦੇ, ਤੇ ਬਾਕੀ ਆਪਾਂ ਚਲਾਈਏ ਮਸ਼ੀਨ ਬਸੋਨੀਆਂ ਵਿੱਚ। ਤੇ ਪਹਿਲਾ ਦਿਨ ਹੀ ਬਹੁਤ ਵਧੀਆ ਚੱਲੀ ਹੈ। ਬਾਬਾ ਮਿਹਰ ਕਰੇ ਤੇ ਬਾਬਾ ਭਲੀ ਕਰੇ, ਏਦਾਂ ਹੀ ਚੱਲਦੀ ਰਹੇ ਅੱਗੇ ਵੀ। ਤੇ ਆਪਣਾ ਬੈਠੇ ਆ ਬਾਈ ਫੋਰਮੈਨ ਪੱਪੂ ਸਿੰਘ। ਮਿੱਤਰੋ, ਇਹ ਕਹਿੰਦੇ ਆ ਕਿ ਵਿੱਚ ਖੁਸ਼ੀ ਆਈ ਹੈ ਗੱਡੀ ਦੇ, ਤੇ ਚਲੋ ਆਪਾਂ ਵੇਖਦੇ ਆ ਕਿੰਨੀ ਕੁ ਖੁਸ਼ੀ ਆਈ ਹੈ। ਤੇ ਜਿੰਨਾ ਮੇਰੇ ਨੂੰ ਨਹੀਂ ਵੀਵਰਸ ਨੂੰ ਪਤਾ ਕਿ ਖੁਸ਼ੀ ਕੀ ਹੁੰਦੀ ਹੈ, ਤੇ ਚਲੋ ਹੁਣ ਤੁਹਾਨੂੰ ਦਿਖਾ ਦਿੰਦੇ ਆ ਕਿ ਖੁਸ਼ੀ ਕੀ ਹੁੰਦੀ ਹੈ। ਠੀਕ ਹੈ, ਇੱਥੇ ਕਿ ਅੱਗੇ ਕਰਾਈਏ? ਠੀਕ ਹੈ, ਬਸ ਠੀਕ ਹੈ। ਤੇ ਮਿੱਤਰੋ, ਹੁਣ ਵੇਖਦੇ ਆਪਾਂ ਖੁਸ਼ੀ ਕੀ ਹੁੰਦੀ ਆ। ਬਾਕੀ ਮੈਨੂੰ ਤਾਂ ਪਤਾ, ਬਾਕੀ ਤੁਹਾਨੂੰ ਮੈਂ ਦੱਸਣਾ ਕੀ ਖੁਸ਼ੀ ਹੁੰਦੀ ਹੈ। ਬਾਈ ਖੁਸ਼ੀ ਇਹਨੂੰ ਕਹਿੰਦੇ ਆ ਜਿਹੜੇ ਨਿੱਕੇ ਨਿੱਕੇ ਘੁੱਗੂ ਹੁੰਦੇ ਨਾ। ਬਾਕੀ ਮਿੱਤਰੋ, ਵੇਖਦੇ ਹੁਣ ਖੁਸ਼ੀ।